ਵਿਧਾਇਕ ਰਮਨ ਅਰੋੜਾ ਦੇ ਖਿਲਾਫ ਚਾਰਜਸ਼ੀਟ ਦਾਇਰ ਕਰ ਦਿੱਤੀ ਗਈ ਹੈ। ਵਿਜੀਲੈਂਸ ਨੇ ਕੋਰਟ ਦੇ ਵਿੱਚ ਚਲਾਨ ਪੇਸ਼ ਕੀਤਾ। ਵਿਧਾਇਕ ਰਮਨ ਅਰੋੜਾ ਤੇ ਦਰਅਸਲ ਵਸੂਲੀ ਦੇ ਇਲਜ਼ਾਮ ਲੱਗੇ ਨੇ। ਭ੍ਰਿਸ਼ਟਾਚਾਰ ਕੇਸ ਦੇ ਵਿੱਚ ਰਮਨ ਅਰੋੜਾ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਜਲੰਧਰ ਸੈਂਟਰਲ ਤੋਂ ਰਮਨ ਅਰੋੜਾ, ਜੋ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਪਹਿਲੀ ਚਾਰਜਸ਼ੀਟ ਦੇ ਵਿੱਚ ਵਿਜੀਲੈਂਸ ਨੇ ਵਿਧਾਇਕ ਰਮਨ ਅਰੋੜਾ, ਏਟੀਪੀ ਸੁਖਦੇਵ ਵਸ਼ਿਸ਼ਟ, ਰਮਨ ਅਰੋੜਾ ਦੇ ਕੁੜਮ ਰਾਜੂ ਮਦਾਨ ਅਤੇ ਆੜਤੀ ਮਹੇਸ਼ ਮਖੀਜਾ ਨੂੰ ਮੁਲਜ਼ਮ ਬਣਾਇਆ। ਚਾਰਜਸ਼ੀਟ ਦੇ ਮੁਤਾਬਿਕ ਰਮਨ ਅਰੋੜਾ ਵਿਜੀਲੈਂਸ ਅਤੇ C I A staff ਦਾ ਡਰ ਦਿਖਾ ਕੇ ਜਬਰੀ ਵਸੂਲੀ ਕਰਦੇ ਸਨ। ਇਸੇ ਆਧਾਰ ਤੇ ਜੋ ਕਿ ਪਿਛਲੇ ਦਿਨਾਂ ਦੇ ਦੌਰਾਨ ਵਿਜੀਲੈਂਸ ਦੇ ਵੱਲੋਂ ਇਹ ਵੱਡਾ ਐਕਸ਼ਨ ਕੀਤਾ ਗਿਆ ਸੀ, ਵਿਧਾਇਕ ਰਮਨ ਅਰੋੜਾ ਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ, ਤਾਂ ਹੁਣ ਚਾਰਜਸ਼ੀਟ ਵੀ ਦਾਇਰ ਕਰ ਦਿੱਤੀ ਗਈ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਸਹਿਜ ਜੁਨੇਜਾ ਜੁੜ ਚੁੱਕੇ ਨੇ। ਸਹਿਜ, ਵਿਧਾਇਕ ਰਮਨ ਅਰੋੜਾ ਦੇ ਖਿਲਾਫ ਹੁਣ ਚਾਰਜਸ਼ੀਟ ਵੀ ਦਾਇਰ ਕਰ ਦਿੱਤੀ ਗਈ ਹੈ। ਚਾਰਜਸ਼ੀਟ ਦੇ ਵਿੱਚ ਕਿਹੜੇ-ਕਿਹੜੇ ਇਲਜ਼ਾਮਾਂ ਦਾ ਕੀ ਕੀ ਜ਼ਿਕਰ ਕੀਤਾ ਗਿਆ, ਹੋਰ ਕਿਸ-ਕਿਸ ਨੂੰ ਨਾਮਜ਼ਦ ਕੀਤਾ ਗਿਆ?
ਬਿਲਕੁਲ, ਗੱਲ ਕਰੀਏ ਤਾਂ ਜਿਹੜਾ ਕੀ ਹੈ ਰਮਨ ਅਰੋੜਾ ਦੇ ਹੁਣ ਖਿਲਾਫ ਜਿਹੜੀ ਵਿਜੀਲੈਂਸ ਵੱਲੋਂ ਚਾਰਜਸ਼ੀਟ ਦਾਇਰ ਕਰ ਦਿੱਤੀ ਗਈ, ਉਹਦੇ ਵਿੱਚ ਡਿਟੇਲ 'ਚ ਇੱਕ ਇੱਕ ਬੰਦੇ ਦੇ ਬਿਆਨ ਲਿਖੇ ਗਏ ਨੇ, ਜਿਹੜੇ ਸ਼ਹਿਰ ਦੇ ਪ੍ਰੋਮੀਨੈਂਟ ਬੰਦੇ ਨੇ, ਸ਼ਹਿਰ ਦੇ ਵੱਡੇ ਕਾਰੋਬਾਰੀ ਨੇ, ਜਿਨ੍ਹਾਂ ਤੋਂ ਵੀਹ ਵੀਹ ਲੱਖ, ਪੱਚੀ ਪੱਚੀ ਲੱਖ ਦੀ ਜਿਹੜੀ ਹੈ ਉਹ ਰਿਸ਼ਵਤ ਮੰਗੀ ਗਈ ਸੀ। ਲੇਕਿਨ ਕਿਤੇ ਅੱਠ ਲੱਖ ਦੀ ਡੀਲ ਹੋ ਜਾਂਦੀ, ਕਿਤੇ ਸਾਢੇ ਅੱਠ ਲੱਖ ਦੀ ਡੀਲ ਹੋ ਜਾਂਦੀ ਹੈ। ਉਹ ਸਾਰੀ ਬਿਲਡਿੰਗਾਂ ਜਿਹੜੇ ਮਾਲਿਕ ਨੇ ਉਹਨਾਂ ਦੇ ਮੁਤਾਬਿਕ ਸਾਰੀ ਬਿਲਡਿੰਗਾਂ ਨਗਰ ਨਿਗਮ ਤੋਂ ਪਾਸ ਨੇ, ਲੇਕਿਨ ਏਟੀਪੀ ਦੇ ਨਾਲ ਜਿਹੜੀ ਵਿਧਾਇਕ ਦੀ ਸੈਟਿੰਗ ਸੀ ਤੇ ਵਿਧਾਇਕ ਦੇ ਕਹਿਣ ਤੇ ਉਹ ਨਕਲੀ ਨੋਟਿਸ ਛਾਪ ਦਿੰਦੇ ਸੀਗੇ, ਤਾਂ ਉਹਦੇ ਦੇ ਆਧਾਰ ਤੇ ਜਿਹੜੀ ਕਿ ਰਿਸ਼ਵਤ ਦੀ ਗੇਮ ਚੱਲਦੀ ਸੀਗੀ। ਏਟੀਪੀ ਕੋਲ ਪਹਿਲਾਂ ਵਿਅਕਤੀ ਜਾਂਦਾ ਸੀਗਾ ਕਿ ਭਾਈ ਸਾਡੇ ਤੇ ਨੋਟਿਸ ਆਇਆ, ਫਿਰ ਉਹ ਅੱਗੇ ਵਿਧਾਇਕ ਨੂੰ ਮਿਲਣ ਦੀ ਸਲਾਹ ਦਿੰਦਾ ਸੀਗਾ। ਨਾਲ ਦੇ ਨਾਲ ਇੱਕ ਆਰਟੀ ਆਰਟੀਆਈ ਐਕਟਿਵਿਸਟ ਵੀ ਜਿਹੜਾ ਕੀ ਹੈ ਚੱਡਾ ਨਾਮ ਦਾ ਵਿਅਕਤੀ ਸਾਹਮਣੇ ਆਇਆ ਹੈਗਾ, ਜਿਸ ਨੂੰ ਹੁਣ ਨਾਮਜ਼ਦ ਤਾਂ ਕਰ ਲਿੱਤਾ ਗਿਆ, ਲੇਕਿਨ ਹਾਲੇ ਵਿਜੀਲੈਂਸ ਦਾ ਕਹਿਣਾ ਕਿ ਜਾਂਚ ਚੱਲ ਰਹੀ ਹੈ ਉਹਦੀ, ਉਸ ਨੂੰ ਲੈ ਕੇ ਫਿਰ ਉਸ ਤੋਂ ਬਾਅਦ ਉਹਦੀ ਗ੍ਰਿਫਤਾਰੀ ਦਾ ਜਿਹੜੀ ਕਿ ਅੱਗੇ ਚੱਲੇਗਾ। ਤਾਂ ਹੁਣ ਗੱਲ ਹੈ ਕਿ ਇੱਕ ਇੱਕ ਵਿਅਕਤੀ ਦਾ ਨਾਮ ਸਾਹਮਣੇ ਆਉਣਾ, ਉਹਦੇ ਬਿਆਨ ਸਾਹਮਣੇ ਆਉਣਾ, ਤੇ ਇਸ ਤੋਂ ਪਤਾ ਲੱਗਦਾ ਹੈ ਕਿ ਕਿੱਡਾ ਕੁ ਵੱਡਾ ਨੈਕਸਸ ਜਿਹੜਾ ਹੈ ਜਲੰਧਰ ਦੇ ਵਿੱਚ ਭ੍ਰਿਸ਼ਟਾਚਾਰ ਤੇ ਚੱਲ ਰਿਹਾ ਸੀਗਾ, ਕਿੰਨੇ ਕੁ ਲੋਕਾਂ ਤੋਂ ਜਿਹੜੇ ਕੀ ਹੈ ਲੱਖਾਂ ਰੁਪਏ ਕਮਾਏ ਗਏ ਨੇ। ਔਰ ਗੱਲ ਕਰੀਏ ਹਾਲੇ ਉਹ ਵੀ ਲੋਕ ਨੇ ਜਿਹੜੇ ਹਾਲੇ ਤੱਕ ਵਿਜੀਲੈਂਸ ਦੇ ਸਾਹਮਣੇ ਨਹੀਂ ਆਏ, ਉਹਨਾਂ ਨੂੰ ਵੀ ਚਾਹੀਦਾ ਹੈ ਕਿ ਅਗਰ ਉਹਨਾਂ ਦੇ ਨਾਲ ਠੱਗੀ ਹੋਈ ਹੈ ਤਾਂ ਉਹਨਾਂ ਨੂੰ ਜ਼ਰੂਰ ਵਿਜੀਲੈਂਸ ਦੇ ਸਾਹਮਣੇ ਆ ਕੇ ਆਪਣਾ ਬਿਆਨ ਦਰਜ ਕਰਵਾਉਣੇ ਚਾਹੀਦੇ ਨੇ। ਜੀ
ਜੀ ਸਹਿਜ, ਇਸ ਤੋਂ ਇਲਾਵਾ ਰਮਨ ਅਰੋੜਾ ਤੋਂ ਇਲਾਵਾ ਹੋਰ ਕਿਹੜੇ-ਕਿਹੜੇ ਮੁਲਜ਼ਮਾਂ ਦੇ ਇਸ ਚਾਰਜਸ਼ੀਟ ਦੇ ਵਿੱਚ ਜ਼ਿਕਰ ਕੀਤਾ ਗਿਆ, ਉਹਨਾਂ ਤੇ ਕੀ ਇਲਜ਼ਾਮ ਨੇ, ਕੀ ਭੂਮਿਕਾ ਹੈ?
ਬਿਲਕੁਲ, ਇਹਦੇ ਨਾਲ ਸਭ ਤੋਂ ਪਹਿਲਾਂ ਜਿਹੜੇ ਏਟੀਪੀ ਸੁਖਦੇਵ ਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ, ਉਹ ਉਹ ਜਿਹੜੇ ਕੀ ਹੈ ਉਹਨਾਂ ਦੇ ਕਹਿਣ ਤੇ ਨਕਲੀ ਨੋਟਿਸ ਛਾਪਦੇ ਸੀਗੇ। ਫਿਰ ਉਸੇ ਤਰੀਕੇ ਗੱਲ ਕਰੀਏ ਤਾਂ ਉਹਨਾਂ ਦੇ ਜਿਹੜੇ ਕੁੜਮ ਹੈ ਜਿਹੜੇ ਹਾਲੇ ਗ੍ਰਿਫਤਾਰ ਨਹੀਂ ਹੋਏ, ਰਾਜੂ ਮੰਦਾ, ਉਹ ਉਹਨਾਂ ਦੇ ਬੜੇ ਤਗੜੇ ਇਲਜ਼ਾਮ ਨੇ, ਕਿਉਂਕਿ ਉਹਨਾਂ ਦੇ ਨਾਲ ਰਲ ਕੇ ਜਿਹੜੀ ਕੀ ਗੇਮ ਚਲਾਈ ਜਾਂਦੀ ਸੀ। ਫਿਰ ਜਿਹੜਾ ਆਰਤੀ ਮਖੇਸ਼ ਮਹੇਸ਼ ਮਖੀਜਾ ਜਿਨ੍ਹਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈਗਾ, ਤਾਂ ਉਹ ਵੀ ਜਿਹੜੇ ਕਿ ਇਸੇ ਨੈਕਸਸ ਦੇ ਨਾਲ ਜੁੜੇ ਹੋਏ ਸੀਗੇ। ਤਾਂ ਹੁਣ ਆਰਟੀ ਐਕਟਿਵਿਸਟ ਚੱਡਾ ਦਾ ਨਾਮ ਸਾਹਮਣੇ ਆਇਆ ਹੈਗਾ, ਤਾਂ ਹੁਣ ਉਸ ਨੂੰ ਵੀ ਜਿਹੜਾ ਕੀ ਹੈ ਨਾਮਜ਼ਦ ਤਾਂ ਕਰ ਲਿੱਤਾ ਗਿਆ, ਲੇਕਿਨ ਉਹਦੀ ਜਿਹੜੀ ਭੂਮਿਕਾ ਕੀ ਹੈ ਉਸ ਨੂੰ ਹਾਲੇ ਜਿਹੜੀ ਕਿ ਜਾਂਚ ਕਰ ਰਹੀ ਹੈਗੀ ਹੈ। ਤਾਂ ਬੇਟਾ ਜਿਹੜਾ ਉਹਨਾਂ ਦਾ ਰਾਜਨ ਅਰੋੜਾ ਹੈ, ਉਸ ਨੂੰ ਹਾਲੇ ਛੱਬੀ ਸਤੰਬਰ ਤੱਕ ਦੀ ਜਿਹੜੀ ਹੈ ਜ਼ਮਾਨਤ ਮਿਲ ਗਈ ਹਾਈ ਕੋਰਟ ਤੋਂ। ਤਾਂ ਇਸ ਨੂੰ ਲੈ ਕੇ ਹਾਲੇ ਕਾਫੀ ਤਰ੍ਹਾਂ ਦੇ ਜਿਹੜੇ ਕਿ ਹੋਰ ਲੋਕ ਨੇ ਇਸ ਮਾਮਲੇ 'ਚ ਆਉਣੇ ਬਾਕੀ ਨੇ ਜੀ।
ਹਾਂ, ਠੀਕ ਹੈ ਸਹਿਜ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਵਿਧਾਇਕ ਰਮਨ ਅਰੋੜਾ ਦੇ ਖਿਲਾਫ ਚਾਰਜਸ਼ੀਟ ਦਾਇਰ ਕਰ ਦਿੱਤੀ ਗਈ। ਵਿਜੀਲੈਂਸ ਨੇ ਕੋਰਟ ਦੇ ਵਿੱਚ ਬਕਾਇਦਾ ਚਲਾਨ ਪੇਸ਼ ਕਰ ਦਿੱਤਾ। ਵਿਧਾਇਕ ਰਮਨ ਅਰੋੜਾ ਤੇ ਦਰਅਸਲ ਵਸੂਲੀ ਦੇ ਇਲਜ਼ਾਮ ਲੱਗੇ। ਭ੍ਰਿਸ਼ਟਾਚਾਰ ਕੇਸ ਦੇ ਵਿੱਚ ਵਿਜੀਲੈਂਸ ਦੇ ਵੱਲੋਂ ਰਮਨ ਅਰੋੜਾ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਹੁਣ ਜ਼ਿਕਰ ਹੋਵੇਗਾ ਉਸ ਖਬਰ ਦਾ ਜੋ ਸਾਰਿਆਂ ਨੂੰ ਹੈਰਾਨ ਕਰ ਦੇਣ ਵਾਲੀ ਹੈ ਤੇ ਆਪਣੇ ਆਪ ਦੇ ਵਿੱਚ ਇਹ ਵੀ ਦੱਸ ਰਹੀ ਹੈ ਕਿ ਲੋਕਾਂ ਦੇ ਵੱਲੋਂ ਠੱਗੀ ਮਾਰਨ ਵਾਸਤੇ ਕਿਸ ਤਰੀਕੇ ਦੇ ਹੱਥ ਕੰਡੇ ਅਪਣਾਏ ਜਾ ਰਹੇ ਨੇ। ਆ ਤੁਸੀਂ ਡਿਜੀਟਲ ਠੱਗੀ ਸੁਣੀ ਹੋਵੇਗੀ, ਡਿਜੀਟਲ ਅਰੈਸਟ ਅੱਜਕੱਲ ਬਹੁਤ ਵਾਰ ਤੁਸੀਂ ਇਹ ਨਾਮ ਸੁਣਿਆ ਹੋਵੇਗਾ, ਪਰ ਅੱਜ ਗੱਲ ਹੋਵੇਗੀ ਡਿਜੀਟਲ ਰੋਕੇ ਦੀ। ਰੋਕਾ ਹੋਇਆ ਡਿਜੀਟਲ ਯਾਨੀ ਕਿ ਆਨਲਾਈਨ ਰੋਕਾ ਹੁੰਦਾ ਹੈ, ਤਾਂ ਇਸ ਦੇ ਜ਼ਰੀਏ ਹੀ ਕਰੋੜਾਂ ਰੁਪਏ ਦਾ ਧੋਖਾ ਦਿੱਤਾ ਜਾਂਦਾ ਹੈ। ਆ ਡਿਟੇਲ ਦੇ ਵਿੱਚ ਪੂਰੀ ਖਬਰ ਦੱਸਾਂਗੇ, ਕਿਉਂਕਿ ਖਬਰ ਜਿੱਥੇ ਕਿ ਇਸ ਠੱਗੀ ਨੂੰ ਬਿਆਨ ਕਰਦੀ ਹੈ, ਉੱਥੇ ਬਹੁਤ ਸਾਰੇ ਲੋਕਾਂ ਨੂੰ ਸਾਵਧਾਨ ਕਰਨ ਵਾਲੀ ਵੀ ਹੈ ਕਿ ਜੇਕਰ ਕੈਨੇਡਾ ਦੇ ਨਾਮ ਤੇ, ਕੈਨੇਡਾ ਦੇ ਵਿੱਚ ਵਿਆਹ ਦੇ ਨਾਮ ਤੇ, ਵਿਆਹ ਦੇ ਨਾਮ ਤੇ ਪੱਕਾ ਕਰਵਾਉਣ ਦੇ ਨਾਮ ਤੇ ਜੇਕਰ ਤੁਹਾਨੂੰ ਕੋਈ ਗੁੰਮਰਾਹ ਕਰ ਰਿਹਾ ਜਾਂ ਇਸ ਤਰੀਕੇ ਦਾ ਕੋਈ ਲਾਲਚ ਦੇ ਰਿਹਾ ਤਾਂ ਜਰਾ ਸੰਭਲ ਕੇ, ਕਿਉਂਕਿ ਅਜਿਹੇ ਲਾਲਚ ਦੇ ਵਿੱਚ ਸੱਤ ਮੁੰਡੇ ਜੋ ਕਿ ਠੱਗੇ ਗਏ ਨੇ। ਦਰਅਸਲ ਇਹਨਾਂ ਨੂੰ ਵੀ ਕੈਨੇਡਾ ਦੇ ਵਿੱਚ ਵਿਆਹ ਕਰਕੇ ਸੈਟਲ ਹੋਣ ਦੇ ਸੁਪਨੇ ਵਿਖਾਏ ਗਏ, ਕਿਉਂਕਿ ਬਹੁਤ ਸਾਰੇ ਅਜਿਹੇ ਨੌਜਵਾਨਾਂ ਨੂੰ ਪੰਜਾਬ ਦੇ ਸੁਪਨੇ ਵਿਖਾਏ ਜਾਂਦੇ ਨੇ। ਬਹੁਤ ਸਾਰੇ ਅਜਿਹੇ ਨੌਜਵਾਨ ਮੁੰਡੇ ਕੁੜੀਆਂ ਅਜਿਹੇ ਸੁਪਨੇ ਸੰਜੋਦੇ ਵੀ ਸੰਜੋ ਵੀ ਰਹੇ ਨੇ, ਪਰ ਅਜਿਹਾ ਸੁਪਨਾ ਇਹਨਾਂ ਸੱਤ ਮੁੰਡਿਆਂ ਨੇ ਵੀ ਵੇਖਿਆ, ਪਰ ਉਸ ਦਾ ਨਤੀਜਾ ਕੀ ਹੋਇਆ? ਕਰੋੜਾਂ ਰੁਪਏ ਦੀ ਇਹਨਾਂ ਸੱਤ ਮੁੰਡਿਆਂ ਦੇ ਨਾਲ ਠੱਗੀ ਹੋਈ। ਕੈਨੇਡਾ ਦੀ ਕੁੜੀ ਦੇ ਨਾਲ ਵਿਆਹ ਦੇ ਨਾਮ ਤੇ ਕਰੋੜਾਂ ਦੀ ਠੱਗੀ ਕੀਤੀ ਜਾਂਦੀ ਹੈ, ਕਿਉਂਕਿ ਖੰਨਾ ਦੇ ਵਿੱਚ ਪੁਲਿਸ ਦੇ ਵੱਲੋਂ ਵੱਡਾ ਐਕਸ਼ਨ ਕੀਤਾ ਗਿਆ ਹੈ। ਮਾਂ ਬੇਟੇ ਸਮੇਤ ਤਿੰਨ ਮੁਲਜ਼ਮ ਜੋ ਕਿ ਗ੍ਰਿਫਤਾਰ ਕੀਤੇ ਗਏ ਨੇ। ਬੇਟੀ ਨਾਲ ਮਿਲ ਕੇ ਨੌਜਵਾਨ ਨੂੰ ਇਹ ਠੱਗਦੇ ਸੀ, ਨੌਜਵਾਨਾਂ ਨੂੰ। ਮਹਿਲਾ ਤੇ ਉਸ ਦਾ ਬੇਟਾ ਵੀ ਇਸ ਦੇ ਵਿੱਚ ਸਾਥ ਦਿੰਦਾ ਸੀ। ਪੀੜਤ ਪਰਿਵਾਰਾਂ ਤੋਂ ਕਰੋੜਾਂ ਰੁਪਏ ਦੀ ਇਹਨਾਂ ਦੇ ਵੱਲੋਂ ਠੱਗੀ ਕੀਤੀ ਗਈ। ਕੈਨੇਡਾ ਦੇ ਵਿੱਚ ਬੈਠੀ ਬੇਟੀ ਨੌਜਵਾਨਾਂ ਨੂੰ ਵੀਡੀਓ ਕਾਲ ਕਰਦੀ ਸੀ ਤੇ ਵੀਡੀਓ ਕਾਲ ਦੇ ਰਾਹੀਂ ਹੀ ਨੌਜਵਾਨਾਂ ਦੇ ਨਾਲ ਆਨਲਾਈਨ ਮੰਗਣੀ ਕੀਤੀ ਜਾਂਦੀ ਸੀ। ਇਹ ਸ਼ਬਦ ਵੀ ਸ਼ਾਇਦ ਤੁਸੀਂ ਪਹਿਲੀ ਵਾਰੀ ਸੁਣਿਆ ਹੋਵੇਗਾ ਕਿ ਮੰਗਣੀ ਹੋਈ, ਉਹ ਵੀ ਆਨਲਾਈਨ। ਪਰ ਇਹ ਵੀ ਜ਼ਰੂਰ ਸਵਾਲ ਹੈ ਕਿ ਬਿਨਾਂ ਕਿਸੇ ਜਾਣ ਪਹਿਚਾਣ ਦੇ, ਬਿਨਾਂ ਕਿਸੇ ਕਿਸੇ ਤਰੀਕੇ ਦੀ ਜਾਂਚ ਪੜਤਾਲ ਕੀਤੇ ਹੋਏ ਆਨਲਾਈਨ ਮੰਗਣੀ ਹੋ ਗਈ। ਆਨਲਾਈਨ ਮੰਗਣੀ ਦੇ ਨਾਮ ਤੇ ਹੀ ਇਸ ਕਰਕੇ ਇਸ ਲਾਲਚ ਦੇ ਵਿੱਚ ਇਹਨਾਂ ਮੁੰਡਿਆਂ ਦੇ, ਇਹਨਾਂ ਨੌਜਵਾਨਾਂ ਦੇ ਪਰਿਵਾਰਾਂ ਦੇ ਵੱਲੋਂ ਪੈਸੇ ਦੇ ਦਿੱਤੇ ਗਏ, ਸਾਡਾ ਮੁੰਡਾ ਕੈਨੇਡਾ ਚਲਾ ਜਾਵੇਗਾ, ਉੱਥੇ ਪੱਕਾ ਹੋ ਜਾਵੇਗਾ, ਘਰ ਦੇ ਹਾਲਾਤ ਬਦਲ ਜਾਣਗੇ। ਆ ਤਾਂ ਇਸ ਤਰੀਕੇ ਦੇ ਲਾਲਚ ਦੇ ਵਿੱਚ ਹੀ ਇਹ ਸੱਤ ਮੁੰਡੇ ਜੋ ਕਿ ਠੱਗੀ ਦਾ ਸ਼ਿਕਾਰ ਹੋਏ। ਪੁਲਿਸ ਨੇ ਕੁੜੀ ਦੇ ਮਾਂ ਭਰਾ ਸਮੇਤ ਇੱਕ ਹੋਰ ਸ਼ਖਸ ਨੂੰ ਕਾਬੂ ਕੀਤਾ।
ਤਾਂ ਖਬਰ ਆਪਣੇ ਆਪ ਦੇ ਵਿੱਚ ਹੋਰਨਾਂ ਬਹੁਤ ਸਾਰੇ ਲੋਕਾਂ ਨੂੰ, ਬਹੁਤ ਸਾਰੇ ਨੌਜਵਾਨਾਂ ਨੂੰ ਸਾਵਧਾਨ ਕਰਨ ਵਾਲੀ ਹੈ। ਸਾਨੂੰ ਇਸ ਤੋਂ ਸੁਚੇਤ ਵੀ ਰਹਿਣਾ ਚਾਹੀਦਾ ਕਿ ਜਿਸ ਤਰੀਕੇ ਦਾ ਕੋਈ ਕੈਨੇਡਾ ਦੇ ਨਾਲ ਸੰਬੰਧਿਤ ਜਾਂ ਕੈਨੇਡਾ ਦੇ ਵਿੱਚ ਪੱਕੇ ਹੋਣ ਦਾ ਲਾਲਚ ਦੇ ਰਿਹਾ, ਤਾਂ ਉਸ ਬਾਰੇ ਸੌ ਵਾਰ ਸੋਚੋ। ਤੁਹਾਡਾ ਕੋਈ ਰਿਸ਼ਤੇਦਾਰ ਹੋਵੇਗਾ, ਕੋਈ ਕਰੀਬੀ ਹੋਵੇਗਾ ਕੈਨੇਡਾ ਦੇ ਵਿੱਚ ਜਾਂ ਕਿਸੇ ਹੋਰ ਦੇਸ਼ ਦੇ ਵਿੱਚ, ਘੱਟੋ ਘੱਟ ਇਸ ਬਾਰੇ ਪੂਰੀ ਕਨਫਰਮੇਸ਼ਨ ਕਰੋ, ਘੱਟੋ ਘੱਟ ਜਾਂਚ ਪੜਤਾਲ ਕਰੋ, ਤਾਂ ਜੋ ਤੁਹਾਨੂੰ ਇਸ ਤਰੀਕੇ ਦੇ ਨਾਲ ਕਰੋੜਾਂ ਦੀ ਠੱਗੀ ਦਾ ਸ਼ਿਕਾਰ ਨਾ ਹੋਣਾ ਪਵੇ। ਤਾਂ ਤੁਹਾਨੂੰ ਅਸੀਂ ਵਿਸਥਾਰ ਦੇ ਨਾਲ ਦੱਸ ਰਹੇ ਹਾਂ ਕਿ ਕਿਸ ਤਰੀਕੇ ਦਾ ਹੱਥਕੰਡਾ ਅਪਣਾਇਆ ਜਾਂਦਾ ਹੈ ਲੋਕਾਂ ਨੂੰ ਇਸ ਠੱਗੀ ਦਾ ਸ਼ਿਕਾਰ ਬਣਾਉਣ ਦੇ ਲਈ। ਸੱਤ ਮੁੰਡੇ ਦਰਅਸਲ ਠੱਗੇ ਗਏ ਨੇ। ਇਸ ਤੋਂ ਸਮਝਿਆ ਜਾ ਸਕਦਾ ਹੈ ਕਿ ਉਹ ਸੱਤ ਮੁੰਡੇ ਕਿੰਨੀ ਖੂਨ ਪਸੀਨੇ ਦੀ ਕਮਾਈ ਉਹਨਾਂ ਦੇ ਪਰਿਵਾਰਾਂ ਦੀ ਹੋਵੇਗੀ, ਕਿਵੇਂ ਉਹ ਪੈਸਾ ਕਮਾਇਆ ਹੋਵੇਗਾ, ਤਾਂ ਜੋ ਇਸ ਲਾਲਚ ਦੇ ਵਿੱਚ ਉਹ ਪੈਸਾ ਉਹਨਾਂ ਦਾ ਰੁੜ ਗਿਆ। ਇਸ ਲਾਲਚ ਦੇ ਵਿੱਚ ਲੱਖਾਂ ਕਰੋੜਾਂ ਦੀ ਠੱਗੀ ਦਾ ਉਹ ਨੌਜਵਾਨ ਸ਼ਿਕਾਰ ਹੋ ਗਏ। ਕੈਨੇਡਾ ਦੇ ਵਿੱਚ ਵਿਆਹ ਕਰਵਾਉਣ ਦਾ ਦਰਅਸਲ ਝਾਂਸਾ ਦਿੱਤਾ ਜਾਂਦਾ, ਪੂਰਾ ਤਰੀਕਾ ਕੀ ਵਰਤਿਆ ਜਾਂਦਾ ਉਹ ਤੁਹਾਨੂੰ ਅਸੀਂ ਵਿਸਥਾਰ ਦੇ ਨਾਲ ਦੱਸ ਰਹੇ ਹਾਂ। ਵੀਡੀਓ ਕਾਲ ਦੇ ਰਾਹੀਂ ਲੜਕੀ ਦੇ ਨਾਲ ਸੰਪਰਕ ਹੁੰਦਾ, ਲੜਕੀ ਦੇ ਨਾਲ ਸੰਪਰਕ ਕਰਵਾਇਆ ਜਾਂਦਾ। ਪਰਿਵਾਰ ਨੂੰ ਜਾਲ ਦੇ ਵਿੱਚ ਫਸਾਉਂਦੇ ਸੀ ਮਾਂ ਤੇ ਪੁੱਤ, ਕੁੜੀ ਦੇ ਮਾਂ ਤੇ ਪੁੱਤ ਦੇ ਵੱਲੋਂ ਜਾਲ ਦੇ ਵਿੱਚ ਫਸਾਇਆ ਜਾਂਦਾ ਹੈ। ਕੈਨੇਡਾ ਦੇ ਵਿੱਚ ਬੈਠੀ ਕੁੜੀ ਵੀਡੀਓ ਕਾਲ ਕਰਦੀ ਸੀ ਤਾਂ ਵੀਡੀਓ ਕਾਲ ਤੇ ਹੀ ਆਨਲਾਈਨ ਮੰਗਣੀ ਹੁੰਦੀ ਸੀ। ਵੀਡੀਓ ਕਾਲ ਤੇ ਉਸ ਤੋਂ ਬਾਅਦ ਚਲਾ ਦਿੱਤਾ ਜਾਂਦਾ ਸੀ ਕਿ ਉਦੋਂ ਵਿਆਹ ਹੋਵੇਗਾ, ਉਹਦੇ ਵਾਸਤੇ ਤਿਆਰੀ ਵੀ ਕਰਨ ਦੀ ਲੋੜ ਹੈ। ਵਿਆਹ ਦੇ ਬਦਲੇ ਮੋਟੀ ਰਕਮ ਵਸੂਲੀ ਜਾਂਦੀ ਸੀ। ਕੈਨੇਡਾ ਦੇ ਵਿੱਚ ਵਿਆਹ ਕਰਵਾਉਣ ਦਾ ਜੋ ਕਿ ਝਾਂਸਾ ਦਿੱਤਾ ਜਾਂਦਾ ਸੀਗਾ, ਕਿਉਂਕਿ ਦਰਸ਼ਕ ਵੀ ਇਸ ਗੱਲ ਨੂੰ ਚੰਗੀ ਤਰ੍ਹਾਂ ਸਮਝਦੇ ਹੋਣਗੇ ਕਿ ਬਹੁਤ ਸਾਰੇ ਨੌਜਵਾਨਾਂ ਦੇ ਵਿੱਚ ਵਿਦੇਸ਼ ਦੇ ਵਿੱਚ ਜਾਣ ਦਾ, ਵਿਦੇਸ਼ ਦੇ ਵਿੱਚ ਪੱਕੇ ਹੋਣ ਦਾ ਕਰੇਜ਼ ਹੈ, ਤਾਂ ਉਸ ਵਾਸਤੇ ਕਿਸੇ ਹੱਦ ਤੱਕ ਵੀ ਕਈ ਵਾਰ ਨੌਜਵਾਨਾਂ ਦੇ ਮਾਪੇ ਚਲੇ ਜਾਂਦੇ ਨੇ, ਕਿਉਂਕਿ ਮਾਪੇ ਵੀ ਨੌਜਵਾਨਾਂ ਅੱਗੇ ਇਸ ਹਾਲਤ ਵਿੱਚ ਬੇਵੱਸ ਨਜ਼ਰ ਆਉਂਦੇ ਨੇ। ਤਾਂ ਨੌਜਵਾਨ ਜੋ ਬੇਵੱਸ ਅਜਿਹੇ ਨਜ਼ਰ ਆਉਂਦੇ ਨੇ ਤਾਂ ਉਹਨਾਂ ਨੂੰ ਕਿਵੇਂ ਹਥਿਆਰ ਦੇ ਤੌਰ ਤੇ ਵਰਤਿਆ ਜਾਂਦਾ ਹੈ, ਲੱਖਾਂ ਕਰੋੜਾਂ ਦੀ ਠੱਗੀ ਕੀਤੀ ਜਾਂਦੀ ਹੈ। ਇਹ ਖਬਰ ਆਪਣੇ ਆਪ ਦੇ ਵਿੱਚ ਇਹ ਬਿਆਨ ਕਰ ਰਹੀ ਹੈ ਤੇ ਹੋਰਨਾਂ ਬਹੁਤ ਸਾਰੇ ਲੋਕਾਂ ਨੂੰ ਇਹ ਸਾਵਧਾਨ ਕਰਨ ਵਾਲੀ ਵੀ ਹੈ ਕਿ ਜੇਕਰ ਤੁਹਾਨੂੰ ਕੋਈ ਅਜਿਹਾ ਲਾਲਚ ਦੇ ਰਿਹਾ ਹੈ ਕਿ ਕੁੜੀ ਕੈਨੇਡਾ ਦੇ ਵਿੱਚ ਪੱਕੀ ਹੈ, ਉਸ ਦੇ ਨਾਲ ਵਿਆਹ ਕਰਵਾ ਲਓ, ਇੰਨੇ ਪੈਸੇ ਦੇ ਦਿਓ, ਤੁਸੀਂ ਕੈਨੇਡਾ ਦੇ ਵਿੱਚ ਪੱਕੇ ਹੋ ਜਾਵੋਗੇ, ਮੋਟੀ ਕਮਾਈ ਹੋਵੇਗੀ, ਘਰ ਦੇ ਹਾਲਾਤ ਬਦਲ ਜਾਣਗੇ, ਤਾਂ ਇਸ ਬਾਰੇ ਸੋਚ ਕੇ, ਅਸੀਂ ਇਹ ਨਹੀਂ ਕਹਿੰਦੇ ਕਿ ਸਾਰਿਆਂ ਨੂੰ ਇੱਕ ਕਤਾਰ ਦੇ ਵਿੱਚ ਅਸੀਂ ਸ਼ਾਮਲ ਕਰ ਰਹੇ ਹਾਂ, ਬਿਲਕੁਲ ਜੈਨੂਅਨ ਕੇਸ ਵੀ ਹੁੰਦੇ ਨੇ, ਬਹੁਤ ਸਾਰੇ ਮੁੰਡੇ ਕੁੜੀਆਂ ਇਸ ਤਰੀਕੇ ਦੇ ਨਾਲ ਵਿਆਹ ਦੇ ਤੌਰ ਤੇ ਸੈਟਲ ਵੀ ਹੁੰਦੇ ਨੇ, ਪਰ ਜਦੋਂ ਅਜਿਹਾ ਕੋਈ ਲਾਲਚ ਦਿੰਦਾ ਤਾਂ ਸਾਰਾ ਸੰਭਲ ਕੇ ਪੂਰੀ ਜਾਂਚ ਪੜਤਾਲ ਕਰਕੇ ਅਗਲਾ ਕਦਮ ਵਧਾਇਆ ਜਾਵੇ। ਤਾਂ ਸਿੱਧਾ ਰੁਖ ਕਰਾਂਗੇ ਖੰਨਾ ਦਾ, ਜਿੱਥੋਂ ਕਿ ਸਾਡੇ ਸਹਿਯੋਗੀ ਗੁਰਦੀਪ ਸਿੰਘ ਲਾਈਵ ਜੁੜ ਚੁੱਕੇ ਨੇ। ਗੁਰਦੀਪ, ਜਿਵੇਂ ਅਸੀਂ ਜ਼ਿਕਰ ਕਰ ਰਹੇ ਹਾਂ, ਇਹ ਖਬਰ ਆਪਣੇ ਆਪ ਦੇ ਵਿੱਚ ਸਾਨੂੰ ਸੋਚਣ ਦੇ ਲਈ ਵੀ ਮਜਬੂਰ ਕਰਦੀ ਹੈ ਕਿ ਕਿਸ ਹੱਦ ਤੱਕ ਅਸੀਂ ਜਾ ਸਕਦੇ ਹਾਂ ਕਿਸੇ ਨੂੰ ਠੱਗੀ ਦਾ ਸ਼ਿਕਾਰ ਬਣਾਉਣ ਦੇ ਲਈ। ਅਸੀਂ ਇਹ ਵੀ ਨਹੀਂ ਸੋਚਦੇ, ਇਹ ਵੀ ਨਹੀਂ ਸਮਝਦੇ ਕਿ ਆਖਰਕਾਰ ਉਸਨੇ ਕਿੰਨੀ ਖੂਨ ਪਸੀਨੇ ਦੀ ਕਮਾਈ ਕੀਤੀ ਹੋਵੇਗੀ, ਕਿੰਨੇ ਸਾਲਾਂ ਦੇ ਵਿੱਚ ਪੂਰਾ ਪੈਸਾ ਜੋੜਿਆ ਹੋਵੇਗਾ, ਜੋ ਠੱਗੀ ਦਾ ਸ਼ਿਕਾਰ ਇਸ ਕੁੜੀ ਦੇ ਵੱਲੋਂ, ਕੁੜੀ ਦੇ ਪਰਿਵਾਰ ਦੇ ਵੱਲੋਂ ਸੱਤ ਮੁੰਡਿਆਂ ਨੂੰ ਬਣਾਇਆ ਗਿਆ। ਵਿਸਥਾਰ ਦੇ ਨਾਲ ਦੱਸੋ ਕਿ ਕਿਵੇਂ ਇਹ ਮਾਮਲਾ ਉਜਾਗਰ ਹੁੰਦਾ ਹੈ, ਕੀ ਕੋਈ ਸ਼ਿਕਾਇਤ ਪੁਲਿਸ ਦੇ ਕੋਲ ਪਹੁੰਚਦੀ ਹੈ, ਉਸ ਤੋਂ ਬਾਅਦ ਚ ਹੁਣ ਤੱਕ ਦੀ ਕੀ ਕੋਈ ਜਾਣਕਾਰੀ ਸਾਹਮਣੇ ਆਈ ਹੈ?
ਜੀ ਬਿਲਕੁਲ ਪਰਮਿੰਦਰ, ਪੰਜਾਬ ਦੇ ਵਿੱਚ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ। ਪੰਜਾਬ ਦੇ ਨੌਜਵਾਨ ਪਹਿਲਾਂ ਵੀ ਵਿਦੇਸ਼ ਦੇ ਵਿੱਚ ਜਾ ਕੇ ਸੈਟਲ ਹੋਣ ਦੇ ਵਿੱਚ ਚਾਹਵਾਨ ਹੁੰਦੇ ਨੇ। ਉਹਨਾਂ ਨੂੰ ਇਹ ਹੁੰਦਾ ਵੀ ਉੱਥੇ ਜਾ ਕੇ ਡਾਲਰ ਕਮਾਈਏ ਤੇ ਘਰ ਨੂੰ ਭੇਜੀਏ ਤੇ ਇੱਥੇ ਪੰਜਾਬ ਦੇ ਵਿੱਚ ਵਧੀਆ ਤਰੀਕੇ ਨਾਲ ਗੁਜ਼ਾਰਾ ਉਹਨਾਂ ਦਾ ਚੱਲੇ ਤੇ ਉੱਥੇ ਵੀ ਉਹ ਆਪਣੇ ਡਾਲਰ ਕਮਾਉਣ। ਇਹੀ ਲਾਲਚ ਦੇ ਵਿੱਚ ਵਿਦੇਸ਼ੀ ਕੁੜੀਆਂ ਜਾਂ ਵਿਦੇਸ਼ੀ ਲਾੜੇ ਪੰਜਾਬੀਆਂ ਨੂੰ ਫਸਾ ਲੈਂਦੇ ਨੇ। ਪਰ ਇਹ ਜਿਹੜਾ ਕੇਸ ਸਾਹਮਣੇ ਆਇਆ, ਇਹ ਸਾਹਮਣੇ ਆਇਆ ਕਿ ਇੱਕ ਪਰਿਵਾਰ ਹੈ ਜਿਹੜਾ ਕਿ ਜਗਰਾਉਂ ਤੋਂ ਬਿਲੋਂਗ ਕਰਦਾ, ਉਹਨਾਂ ਦੀ ਬੇਟੀ ਹੈ ਕੈਨੇਡਾ ਦੇ ਵਿੱਚ ਤੇ ਜਿਹੜੇ ਉਸਦੇ ਜਿਹੜਾ ਮੁਖੀ ਹੈ ਉਹਦੀ ਮੌਤ ਹੋ ਚੁੱਕੀ ਹੈ ਤੇ ਉਸ ਤੋਂ ਬਾਅਦ ਮਾਂ ਔਰ ਪੁੱਤ ਮਿਲ ਕੇ ਆਪਣੀ ਧੀ ਦੇ ਨਾਲ ਹਮਨਸ਼ਵਾ ਹੋ ਕੇ ਇਹ ਆਮ ਲੋਕਾਂ ਨੂੰ ਜਿਹੜੇ ਜਾਲ ਦੇ ਵਿੱਚ ਫਸਾਉਂਦੇ ਸੀ ਤੇ ਦੱਸਿਆ ਜਾਂਦਾ ਸੀ ਵੀ ਅਸੀਂ ਬੜੀ ਮੁਸ਼ਕਿਲ ਨਾਲ ਗਰੀਬ ਪਰਿਵਾਰ ਚੋਂ ਤੇ ਬੜੀ ਮੁਸ਼ਕਿਲ ਨਾਲ ਆਪਣੀ ਧੀ ਨੂੰ ਕੈਨੇਡਾ ਭੇਜਿਆ। ਤੇ ਇੱਕ ਇਹਨਾਂ ਦਾ ਸਾਥੀ ਸੀ ਜੋ ਕਿ ਅੱਗੇ ਹੋਰਾਂ ਬੰਦਿਆਂ ਨੂੰ ਨਾਲ ਫਸਾਉਂਦਾ ਸੀ। ਤੇ ਹੋਇਆ ਕੀ ਹੈ, ਪੰਜਾਬ ਦੇ ਵਿੱਚ ਹਜੇ ਤੱਕ ਇਹ ਜਾਂਚ ਸਾਹਮਣੇ ਆਇਆ ਕਿ ਦਸ ਤੋਂ ਬਾਰਾਂ ਲੋਕ ਜਿਹੜੇ ਆ, ਦਸ ਤੋਂ ਬਾਰਾਂ ਪਰਿਵਾਰ ਇਹਨਾਂ ਦੀ ਠੱਗੀ ਦਾ ਸ਼ਿਕਾਰ ਹੋ ਚੁੱਕੇ ਨੇ। ਕਿਸੇ ਨੂੰ ਦਸ ਲੱਖ ਦੀ ਠੱਗੀ ਲੱਗੀ ਹੈ ਤੇ ਕਿਸੇ ਨੂੰ ਵੀਹ ਲੱਖ ਦੀ ਤੇ ਕਿਸੇ ਨੂੰ ਪੈਂਤੀ ਲੱਖ ਦੀ। ਔਰ ਇਹ ਜਿਹੜਾ ਮਾਮਲਾ ਪਕੜੇ ਕਿੱਥੋਂ ਆ ਗਏ ਉਹ ਵੀ ਤੁਹਾਨੂੰ ਦੱਸ ਦਿੰਦੇ ਆ ਕਿ ਇਹ ਪਰਿਵਾਰ ਜਦੋਂ ਖੰਨੇ ਦੇ ਨੇੜਲੇ ਪਿੰਡ ਆ ਇੱਕ, ਉੱਥੇ ਦਾ ਇੱਕ ਪਰਿਵਾਰ ਇਹਨਾਂ ਦੇ ਝਾਂਸੇ ਦੇ ਵਿੱਚ ਆਇਆ ਤੇ ਉਸ ਪਰਿਵਾਰ ਦੇ ਨਾਲ ਮੰਗਣੀ ਇਹ ਕਰਵਾ ਰਹੇ ਸੀ ਆਨਲਾਈਨ, ਜਿਵੇਂ ਵੀਡੀਓ ਕਾਲ ਦੇ ਰਾਹੀਂ ਜਿੱਦਾਂ ਮੰਗਣੀ ਆਪਾਂ ਪਹਿਲਾਂ ਪਹਿਲਾਂ ਸੁਣਿਆ ਕਿ ਵੀਡੀਓ ਕਾਲ ਦੇ ਰਾਹੀਂ ਵਿਆਹ ਹੋ ਜਾਂਦਾ ਸੀ ਤੇ ਵੀਡੀਓ ਕਾਲ ਦੇ ਰਾਹੀਂ ਮੰਗਣੀ ਹੋ ਰਹੀ ਸੀ। ਤੇ ਇਸੇ ਦੌਰਾਨ ਜਿਹੜੀ ਲੜਕੀ ਦੀ ਮਾਂ ਹੈ ਉਸਨੇ ਗਲਤੀ ਨਾਲ ਉਸ ਬੰਦੇ ਨੂੰ ਮੈਸੇਜ ਭੇਜ ਬੈਠੀ ਜਿਹੜਾ ਕਿ ਪਹਿਲਾਂ ਠੱਗੀ ਦਾ ਸ਼ਿਕਾਰ ਹੋ ਚੁੱਕਿਆ ਸੀ। ਜਦੋਂ ਉਸਦੇ ਕੋਲ ਮੈਸੇਜ ਪਹੁੰਚਿਆ ਵੀ ਪੈਸੇ ਦੇ ਦਿਓ ਤੇ ਤੁਹਾਡਾ ਕੰਮ ਹੋ ਰਿਹਾ, ਤੇ ਇਸੇ ਤਰੀਕੇ ਦੇ ਨਾਲ ਉਸਨੇ ਸੂਚਨਾ ਦਿੱਤੀ ਪੁਲਿਸ ਦੇ ਕਿਸੇ ਬੰਦੇ ਨੂੰ ਸੂਚਨਾ ਮਿਲੀ, ਉਸ ਤੋਂ ਸੂਚਨਾ ਚੱਲਦੀ ਚੱਲਦੀ ਤਾਂ ਦੋਰਾਹਾ ਪੁਲਿਸ ਨੇ ਜਾ ਕੇ ਇਹਨਾਂ ਨੂੰ ਮੌਕੇ ਤੇ ਦਬੋਚ ਲਿਆ। ਤਿੰਨ ਲੋਕ ਉੱਥੋਂ ਹਿਰਾਸਤ 'ਚ ਲਏ ਗਏ ਨੇ, ਕੁੜੀ ਦੀ ਮਾਂ ਤੇ ਕੁੜੀ ਦਾ ਭਰਾ ਤੇ ਇੱਕ ਇਹਨਾਂ ਦਾ ਹੋਰ ਸਾਥੀ ਸੀ ਜੋ ਕਿ ਦੂਸਰੇ ਲੋਕਾਂ ਨੂੰ ਝਾਂਸੇ ਦੇ ਵਿੱਚ ਲੈਂਦਾ ਸੀ। ਤੇ ਦੋਰਾਹਾ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਤੋਂ ਪੁੱਛ ਪੜਤਾਲ ਕੀਤੀ ਜਾ ਰਹੀ ਹੈ।
ਜੀ
ਹਜੇ ਤੱਕ ਇਹ ਸਾਹਮਣੇ ਆਇਆ ਕਿ ਦਸ ਤੋਂ ਬਾਰਾਂ ਲੋਕਾਂ ਨੂੰ ਇਹ ਠੱਗੀ ਦਾ ਸ਼ਿਕਾਰ ਬਣਾ ਸਕੇ ਨੇ। ਪਹਿਲਾਂ ਇਹ ਦੱਸਿਆ ਜਾ ਰਿਹਾ ਸੀ ਕਿ ਛੇ ਤੋਂ ਸੱਤ ਲੋਕ ਨੇ, ਪਰ ਹੁਣ ਇਹ ਪਰਿਵਾਰ ਪਤਾ ਲੱਗਿਆ ਕਿ ਦਸ ਤੋਂ ਬਾਰਾਂ ਪਰਿਵਾਰ ਨੇ ਜਿਨ੍ਹਾਂ ਨੂੰ ਇਹ ਠੱਗ ਚੁੱਕੇ ਨੇ ਔਰ ਦਸ ਲੱਖ ਤੋਂ ਲੈ ਕੇ ਪੈਂਤੀ ਲੱਖ ਤੱਕ ਦੀ ਇਹ ਠੱਗੀ ਲਗਾ ਚੁੱਕੇ ਨੇ।
ਜੀ ਗੁਰਦੀਪ, ਜੋ ਮੁਲਜ਼ਮ ਕੁੜੀ ਹੈ ਜਿਸ ਦੇ ਵੱਲੋਂ, ਜਿਸ ਦੇ ਪਰਿਵਾਰ ਦੇ ਵੱਲੋਂ ਨੌਜਵਾਨਾਂ ਨੂੰ ਠੱਗਿਆ ਗਿਆ ਹੈ, ਇਹ ਕੁੜੀ ਇਕੱਲੀ ਕੈਨੇਡਾ ਦੇ ਵਿੱਚ ਰਹਿ ਰਹੀ ਹੈ, ਬਾਕੀ ਸਾਰਾ ਪਰਿਵਾਰ ਇਸ ਦਾ ਖੰਨਾ ਦੇ ਵਿੱਚ ਹੀ ਹੈ।
ਇਹ ਪਹਿਲਾਂ ਰੋਕਾ ਕਰਦੇ ਸੀ।
ਅਤੇ ਨਾਲ ਇਸ ਨੂੰ ਲੈ ਕੇ ਕੋਈ ਸਾਫ਼ ਹੋ ਸਕਿਆ ਕਿ ਜਦੋਂ ਆਨਲਾਈਨ